ਕਿਸਾਨੀ ਸੰਘਰਸ਼ ਜਿੱਥੇ ਪੰਜਾਬੀਆਂ ਸਮੇਤ ਦੇਸ਼ ਭਰ ਦੇ ਲੋਕਾਂ ਵੱਲੋਂ ਵੱਧ ਚੜ੍ਹ ਕੇ ਯੋਗਦਾਨ ਪਾਇਆ ਜਾ ਰਿਹਾ, ਉੱਥੇ ਹੀ ਹੁਣ NRI ਵੱਲੋਂ ਵੀ ਕਿਸਾਨੀ ਸੰਘਰਸ਼ ਨੂੰ ਪੂਰਨ ਤੌਰ ਤੇ ਸਹਿਯੋਗ ਦੇਣਾ ਸ਼ੁਰੂ ਕਰ ਦਿੱਤਾ ਹੈ। ਦਿੱਲੀ 'ਚ ਡਟੇ ਕਿਸਾਨਾਂ ਨੂੰ ਜਿੱਥੇ ਪ੍ਰਵਾਸੀ ਭਾਰਤੀਆਂ ਵੱਲੋਂ ਹਰ ਮਦਦ ਦੇਣ ਦਾ ਐਲਾਨ ਕੀਤਾ ਜਾ ਰਿਹਾ, ਉੱਥੇ ਹੀ ਹੁਣ ਪ੍ਰਵਾਸੀ ਭਾਰਤੀਆਂ ਦੇ ਵਿਆਹ ਸਮਾਗਮਾਂ 'ਚ ਵੀ ਕਿਸਾਨੀ ਸੰਘਰਸ਼ ਦੀ ਗੂੰਜ ਉੱਠਣੀ ਸ਼ੁਰੂ ਹੋ ਗਈ ਹੈ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਦੇਖਣ ਨੂੰ ਆਇਆ ਹੈ, ਜਿੱਥੇ ਇੱਕ NRI ਲਾੜਾ ਆਪਣੀਆਂ ਗੱਡੀਆਂ ਤੇ ਕਿਸਾਨੀ ਝੰਡੇ ਲਾ ਕੇ ਲਾੜੀ ਨੂੰ ਵਿਆਹੁਣ ਆਇਆ ਹੈ। ਇਸ ਸੰਬੰਧੀ ਜਦੋਂ ਲਾੜੇ ਅਤੇ ਉਸਦੇ ਪਿਤਾ ਨਾਲ ਗੱਲਬਾਤ ਕੀਤੀ ਗਈ ਤਾਂ ਉਸਦਾ ਕਹਿਣਾ ਹੈ ਕਿ ਇੱਕ ਪਾਸੇ ਜਿੱਥੇ ਉਹਨਾਂ ਨੂੰ ਵਿਆਹ ਦੀ ਖੁਸ਼ੀ ਹੈ, ਉੱਥੇ ਹੀ ਇੰਨੀ ਠੰਡ 'ਚ ਦਿੱਲੀ ਵਿਖੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਡਟੇ ਕਿਸਾਨਾਂ ਲਈ ਦੁੱਖ ਵੀ ਹੋ ਰਿਹਾ ਹੈ, ਕਿਉਂਕਿ ਸਰਕਾਰ ਦੀਆਂ ਮਾਰੂ ਨੀਤੀਆਂ ਦਾ ਖਾਮਿਆਜ਼ਾ ਅੱਜ ਸਭ ਤੋਂ ਵੱਧ ਕਿਸਾਨਾਂ ਨੂੰ ਭੁਗਤਣਾ ਪੈ।
ਕਿਸਾਨੀ ਅਸੀਂ ਕਰਦੇ ਆ, ਹੁਣ ਵੀ ਕਰਦੇ ਆ। ਇਸ ਲਈ ਅਸੀਂ ਕਿਸਾਨਾਂ ਦੀ ਸਪੋਰਟ ਦੇ ਵਿੱਚ ਝੰਡੇ ਲਾ ਕੇ ਆਏ ਆ। ਜਿਹੜੇ ਮੋਦੀ ਨੇ ਕਾਲੇ ਕਾਨੂੰਨ ਬਣਾਏ ਆ, ਵਾਪਸ ਲਵੇ ਤੇ ਅਸੀਂ ਇਹਦਾ ਵਿਰੋਧ ਕਰਦੇ ਆ। ਝੰਡੀਆਂ ਲਾ ਕੇ ਜਾਵਾਂ, ਇਸ ਜੋ ਕਾਲੇ ਕਾਨੂੰਨ ਬਣਾਏ ਇਹਨਾਂ ਦਾ ਵਿਰੋਧ ਕਰਾਂ, ਤੇ ਇਸ ਕਰਕੇ ਮੈਂ ਲਾ ਕੇ ਆਇਆ।
ਕੀ ਨਾਮ ਹੈ ਅੰਕਲ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ। ਇਸ ਕਰਕੇ ਅਸੀਂ ਉਹਦਾ ਦੁੱਖ ਮਨਾ ਰਹੇ ਹਾਂ। ਸਾਡੇ ਬੇਟੇ ਦੀ ਸ਼ਾਦੀ ਹੋਣ ਦੇ ਬਾਵਜੂਦ ਖੁਸ਼ੀ ਦੇ ਵਿੱਚ ਵੀ ਅਸੀਂ ਦੁੱਖ ਮਹਿਸੂਸ ਕਰ ਰਹੇ ਹਾਂ ਉਹਦਾ।
ਸਾਰੀਆਂ ਗੱਡੀਆਂ ਤੇ ਲਗਾਏ ਹੋਏ ਕਿੱਥੋਂ ਕਿੱਥੋਂ ਆਏ ਆ?
ਤਕਰੀਬਨ ਸਾਰੀਆਂ ਦੇ ਲੱਗੇ। ਅਸੀਂ ਪਿੰਡ ਪਥਰਾੜੀਆਂ ਜੀ, ਡਿਸਟ੍ਰਿਕਟ ਹੁਸ਼ਿਆਰਪੁਰ 'ਚ।
ਕੁੜੀ ਵੱਲੋਂ ਵੀ ਰਿਸਪੌਂਸ ਵਧੀਆ ਮਿਲਿਆ ਇਹਨਾਂ ਦਾ?
ਹਾਂਜੀ।
ਤੁਸੀਂ ਵੀ ਬਰਾਤ ਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਭਾਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪਰਸੋਂ ਹੀ ਦਿੱਲੀ ਤੋਂ ਆਏ ਹਾਂ। ਜਿਹੜੇ ਕਾਲੇ ਕਾਨੂੰਨ ਆ, ਇਹ ਬਿਲਕੁਲ ਕਿਸਾਨ ਮਾਰੂ ਕਾਨੂੰਨ ਆ ਤੇ ਮਤਲਬ ਅਸੀਂ ਇਹ ਇਟਲੀ ਤੋਂ ਆਏ ਆ। ਇਹ ਜਿੱਦਣ ਦੇ ਆਏ ਆ, ਇਹਨਾਂ ਨੇ ਕਾਫੀ ਸਾਨੂੰ ਮਾਇਆ ਦੇ ਵੱਲੋਂ ਵੀ ਮਦਦ ਕੀਤੀ ਆ, ਪਿੰਡ ਦੇ ਨਾਲ ਸਹਿਯੋਗ ਦਿੱਤਾ ਆ, ਉੱਥੇ ਧਰਨਿਆਂ ਵਾਸਤੇ ਮਾਇਆ ਦਾ ਸਹਿਯੋਗ ਦਿੱਤਾ ਆ, ਕਾਫੀ ਤਰ੍ਹਾਂ ਦਾ ਇਹ ਸਹਿਯੋਗ ਪਾ ਰਹੇ, ਇਹਨਾਂ ਦੇ ਫਾਦਰ ਸਾਹਿਬ ਵੀ ਪਾ ਰਹੇ ਆ ਜੀ। ਇੱਦਾਂ ਦੇ ਹਰ ਕੰਮ ਦੇ ਵਿੱਚ ਸਹਿਯੋਗ ਦੇ ਰਹੇ ਆ ਤੇ ਇਸੇ ਤਰ੍ਹਾਂ ਹੀ ਨਹੀਂ ਇਹ ਝੰਡੇ ਲਾ ਕੇ ਜਿਹੜਾ ਆ ਖੁਸ਼ੀ ਦੇ ਨਾਲ ਨਾਲ ਆਪਣਾ ਰੋਸ ਜਿਹੜਾ ਕਿਸਾਨੀ ਪ੍ਰਤੀ ਜਿਹੜਾ ਗਲਤ ਕਾਨੂੰਨਾਂ ਪ੍ਰਤੀ ਜਿਹੜਾ ਹੈਗਾ, ਉਹ ਹੀ ਨਹੀਂ ਰੋਸ ਵੀ ਨਾਲ ਨਾਲ ਆਪਣਾ ਪ੍ਰਗਟ ਕੀਤਾ ਜੀ।
ਓਕੇ ਭਾਜੀ।